Ludhiana ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ 10 ਸਾਲ ਦਾ ਬੱਚਾ ਘਰੋਂ ਸਮਾਨ ਲੈਣ ਨਿਕਲਿਆ ਸੀ ਪਰ ਨਾਲੇ ਦੇ ਵਿੱਚ ਰੁੜ ਗਿਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅੱਧੀ ਰਾਤ ਨੂੰ ਇਹ ਹਾਦਸਾ Ludhiana ਦੇ ਵਿੱਚ ਹੋਇਆ ਹੈ, ਜਿੱਥੇ 10 ਸਾਲ ਦਾ ਬੱਚਾ ਨਾਲੇ ਦੇ ਵਿੱਚ ਰੁੜ ਗਿਆ। ਇਹ ਬੱਚਾ ਗਲਤੀ ਦੇ ਨਾਲ ਪੈਰ ਫਿਸਲਣ ਤੋਂ ਬਾਅਦ ਨਾਲੇ 'ਚ ਡਿੱਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਟੀਮ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਸੀ।
ਇਹ ਗਾਡਰ ਦੇ ਸਹਾਰੇ ਮਜ਼ਦੂਰ ਆਰ ਪਾਰ ਕਰ ਰਹੇ ਸੀਗੇ, ਉਹ ਜੋ ਪੁਲ ਦੀ ਮੁਰੰਮਤ ਹੋ ਰਹੀ ਸੀਗੀ ਤੇ ਉਹਨੂੰ ਦੇਖੋ ਦੇਖਣਾ ਬੱਚੇ ਨੇ ਕਿਹਾ ਚਲੋ ਮੈਂ ਉੱਧਰ ਪਾਰ ਕਰ ਜੂੰਗਾ, ਤੇ ਬੱਚਾ ਵੀ ਨਾ ਗਾਡਰ ਦੇ ਨਾਲ ਨਾਲ ਤੁਰ ਪਿਆ। ਬੱਚੇ ਦਾ ਹੁਣ ਪੈਰ ਫਿਸਲਿਆ, ਰੱਬ ਜਾਣੇ ਕੀ ਹੋਇਆ, ਉਹ ਬੱਚਾ ਗਿਰ ਗਿਆ ਜੀ। ਨੈਚੁਰਲੀ ਹੈ। ਪਹਿਲੀ ਗੱਲ ਤਾਂ ਇਹ ਹੁਣ ਇੱਥੇ ਇਹ ਪਤਾ ਕਰਨਾ ਚਾਹੀਦਾ ਵਾ ਕਿ ਇਹ ਪ੍ਰਸ਼ਾਸਨ ਦੀ ਕਿੱਡੀ ਵੱਡੀ ਗਲਤੀ ਹੈ। ਜਦੋਂ ਤੁਸੀਂ ਇੱਥੇ ਗਾਡਰ ਲਵਾਇਆ, ਜੋ ਲੋਕਾਂ ਦੇ ਕਹਿਣ ਦੇ ਮੁਤਾਬਿਕ ਹੈ ਇੱਥੇ ਦੇ, ਜਦੋਂ ਤੁਸੀਂ ਇਹ ਗਾਡਰ ਲਵਾਇਆ, ਜੇ ਚਲੋ ਉਹ ਬੱਚੇ ਦੀ ਆਈ ਸੀ, ਬੱਚਾ ਚਲਾ ਗਿਆ, ਠੀਕ ਹੈ। ਜੇ ਹੁਣ ਜਿਹੜੇ ਮਜ਼ਦੂਰ ਇਹ ਗਾਡਰ ਜਰੀਏ ਆਰ ਪਾਰ ਕਰਦੇ ਸੀ, ਜੇ ਕੋਈ ਹੋਰ ਹਾਦਸਾ ਹੋ ਜਾਂਦਾ ਫਿਰ? ਨਹੀਂ ਕਰਦੇ ਸੀਗੇ ਪਾਰ। ਨਹੀਂ, ਹੁਣ ਉਹ ਤਾਂ ਦੇਖੋ ਜੀ, ਹੁਣ ਉਹਨਾਂ ਦਾ ਤਾਂ ਸਾਨੂੰ ਪਤਾ ਨਹੀਂਗਾ ਹੈ। ਪਹਿਲਾਂ ਵੀ ਬੱਚੇ ਪਾਰ ਕਰਦੇ ਸੀਗੇ, ਜਿਹੜੀ ਆਮ ਜਨਤਾ ਉਹ ਵੀ ਜਾਂਦੀ ਸੀਗੀ। ਜਦੋਂ ਹੁਣ ਤੁਸੀਂ ਇੱਕ ਪੁਲੀ ਦਾ ਤੁਸੀਂ ਮੁਰੰਮਤ ਕਰ ਰਹੇ ਹੋ, ਤੁਸੀਂ ਉੱਥੇ ਸੇਫਟੀ ਤਾਂ ਰੱਖੋਗੇ ਨਾ, ਉਹਨੂੰ ਸਿਕਿਉਰ ਤਾਂ ਕਰੋਗੇ ਨਾ ਆਖਿਰਕਾਰ। ਹਾਂ, ਪਿੱਛੋਂ ਬੰਦ ਹੋਣਾ ਚਾਹੀਦਾ। ਹੁਣ ਤੁਸੀਂ ਇੰਨਾ ਕਿੱਸਾ ਤਾਂ ਤੁਸੀਂ ਆ ਬੰਦ ਕਰਿਆ ਹੋਇਆ ਪ੍ਰਸ਼ਾਸਨ ਨੇ, ਉਧਰੋਂ ਚੱਲੀ ਜਾਂਦਾ। ਹੁਣ ਜਿਹੜਾ ਮਜ਼ਦੂਰ ਆ, ਮਜ਼ਦੂਰ ਕਹਿੰਦਾ ਮੈਂ 1.5 ਕਿਲੋਮੀਟਰ ਘੁੰਮ ਕੇ ਕੋਈ ਜਾਵਾਂ, ਮੈਂ ਇੱਥੋਂ ਹੀ ਲੰਘ ਜਾਵਾਂ। ਗਲਤੀ ਕਿਤੇ ਨਾ ਕਿਤੇ ਸਾਡੇ ਵਰਗੇ ਆਮ ਲੋਕਾਂ ਦੀ ਵੀ ਹੈ।
ਪਰਚਾ ਲਿਖ ਕੇ ਚਲ ਗਈ ਆ, ਨਾ ਰੈਸਕਿਊ ਟੀਮ ਆਈ ਆ। ਰੈਸਕਿਊ ਟੀਮ ਆਂਦੀ ਹਲੇ ਤੱਕ ਕੁਛ ਨਾ ਕੁਛ ਮਿਲ ਜਾਣਾ ਸੀਗਾ। ਇੰਨਾ ਵਹਾਅ ਵੀ ਨਹੀਂ ਹੈ ਕਿ ਬੱਚੇ ਦੀ ਬੋਡੀ ਕਾਫੀ ਦੂਰ ਤੱਕ ਚੱਲ ਜਾਵੇ। ਗੋਤਾਖੋਰ ਰਿਸ਼ਤੇਦਾਰਾਂ ਵੱਲੋਂ ਆਏ ਆ, ਉਹਦਾ ਇੱਕ ਘਰ ਦੇ ਰਿਸ਼ਤੇਦਾਰ ਆਏ ਆ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆ ਹਲੇ ਤੱਕ। ਦੇਖੋ, ਇੱਕ ਲਾਈਟਾਂ ਦਾ ਵੀ ਲੋੜ ਨਹੀਂ, ਲਾਈਟਾਂ ਵੀ ਨਹੀਂ ਲੱਗੀਆਂ ਵਾ। ਬੱਚੇ ਨੂੰ ਡੁੱਬੇ 4 3 4 2-3 ਘੰਟੇ ਹੋ ਗਏ ਆ।
ਹੋਈ ਆ ਵੀ ਥੋੜੀ ਦੇਰ ਪਹਿਲਾਂ ਜਿਹੜਾ ਬੱਚੇ ਦਾ ਕੋਈ ਪੈਰ ਫਿਸਲ ਕੇ ਗੰਦੇ ਨਾਲੇ ਦੇ ਵਿੱਚ ਡਿੱਗ ਪਿਆ। ਚੌਂਕੀ ਇੰਚਾਰਜ ਕੈਲਾਸ਼ ਚੌਂਕ ਵੀ ਆਪਣੀ ਪੁਲਿਸ ਟੀਮ ਦੇ ਨਾਲ ਆਏ ਆ, ਚੌਂਕੀ ਜਗਤਪੁਰੀ ਵੀ ਆਏ ਆ, ਐਸਐਚਓ ਹੈਬੋਵਾਲ ਵੀ ਮੌਕੇ ਤੇ ਪਹੁੰਚੇ ਆ। ਸਾਰੀਆਂ ਗੋਤਾਖੋਰਾਂ ਨੂੰ ਬੁਲਾਇਆ ਗਿਆ। ਗੋਤਾਖੋਰ ਆ ਆਪਣੀ ਮਿਹਨਤ ਦੇ ਲਗਨ ਨਾਲ ਬੱਚੇ ਦੀ ਤਲਾਸ਼ ਕਰ ਰਹੇ ਆ। ਜਲਦੀ ਤੋਂ ਜਲਦੀ ਬੱਚੇ ਦੀ ਲੱਭਿਆ ਜਾਊਗਾ। ਆ ਥੋੜੀ ਦੇਰ ਪਹਿਲਾਂ ਦੀ ਗੱਲ ਹੀ ਘਟਨਾ। ਇਹ ਪੁਲਿਸ ਨੂੰ ਇਤਲਾਹ ਜਦੋਂ ਮਿਲੀ ਆ, ਉਹਦੀ ਪੁਲਿਸ ਹਰਕਤ ਵਿੱਚ ਆਈ। ਉਸੇ ਟਾਈਮ ਪੁਲਿਸ ਦੀ ਗੱਡੀ ਪਹੁੰਚੀ ਆ। ਜਗਤ ਨਹੀਂ, ਪੁਲਿਸ ਪਹਿਲਾਂ ਟੀਮਾਂ ਪਹੁੰਚ ਚੁੱਕੀਆਂ ਸੀਗੀਆਂ। ਜਗਤਪੁਰੀ ਚੌਂਕੀ ਇੰਚਾਰਜ ਪਹੁੰਚਿਆ ਮੌਕੇ ਤੇ, ਕੈਲਾਸ਼ ਚੌਂਕੀ ਇੰਚਾਰਜ ਪਹੁੰਚਿਆ। ਉਹਨਾਂ ਨੇ ਗੋਤਾਖੋਰ ਦੀਆਂ ਟੀਮਾਂ ਬੁਲਾਈਆਂ ਤੇ ਉਹ ਲੱਗੀਆਂ, ਗੋਤਾਖੋਰ ਆਪਣੀ ਡਿਊਟੀ ਕਰ ਰਹੇ ਆ। ਉਹ ਹਜੇ ਫਿਲਹਾਲ ਕੋਸ਼ਿਸ਼ ਜਾਰੀ ਆ, ਹਜੇ ਫਿਲਹਾਲ ਕੋਈ ਪਤਾ ਨਹੀਂ ਲੱਗਿਆ, ਬੱਚੇ ਦੀ ਤਲਾਸ਼ ਕਰ ਰਹੇ ਆ। ਇਹ ਤਾਂ ਹੁਣ ਆਪਣੇ ਸ਼੍ਰੀਮਾਨ ਜੀ ਸਾਰਿਆਂ ਨੂੰ ਦਿਸ ਰਿਹਾ ਵੀ ਉੱਥੇ ਨਾ ਜਾਈਏ, ਪੁਲ ਬਣ ਰਿਹਾ।
ਤੇ ਮਾਪਿਓ ਨੂੰ ਵੀ ਚਾਹੀਦਾ ਵੀ ਜਿਹੜੇ 10 12 ਸਾਲ ਤੋਂ ਬੱਚੇ ਬੇਸਮਝ ਆ, ਉਹਨਾਂ ਦੀ ਆਪਦੀ ਜ਼ਿੰਮੇਵਾਰੀ ਨਾਲ ਆਪਣੇ ਘਰੇ ਰੱਖਣ ਜਾਂ ਆਪਣੇ ਨਾਲ ਆਉਣ। ਕੋਈ ਪੁਲੀਆਂ ਬਣ ਰਹੀਆਂ ਤੇ ਗੰਦੇ ਨਾਲੇ ਦਾ ਪਾਣੀ ਦਾ ਤੇਜ਼ ਵਹਾਓ ਆ। ਨਹੀਂ, ਨਗਰ ਨਿਗਮ ਦੀ ਤਾਂ ਉਹਦਾ ਪੁਲ ਬਣ ਰਿਹਾ ਹੁਣ, ਗੰਦੇ ਨਾਲੇ ਤੇ ਤਾਂ ਕੋਈ ਛੱਤ ਤਾਂ ਪਾਈ ਨਹੀਂ, ਥਾਂ ਥਾਂ ਜਾਲੀ ਲੱਗੀ ਆ ਕਿਤੇ, ਕਈ ਥਾਵਾਂ ਤੇ ਮਤਲਬ ਪੁਲੀਆਂ ਆਪਣੇ ਰਿਪੇਅਰ ਹੋ ਰਹੀ ਆ, ਉਹਦਾ ਕੰਮ ਚੱਲ ਰਿਹਾ। ਇਹਦੇ ਤੋਂ ਆਪਣਾ ਬਚਾਅ ਰੱਖਣਾ ਚਾਹੀਦਾ। ਗਾਡਰ ਤਾਂ ਉਹਨਾਂ ਨੇ ਆਪਣੇ ਜਿਹੜੇ ਕੰਮ ਕਰਨ ਵਾਲੇ ਵਾਸਤੇ ਲਾਇਆ ਗਾਡਰ, ਉਹਨਾਂ ਨੇ ਆਮ ਪਬਲਿਕ ਨੂੰ ਲੰਘਣ ਵਾਸਤੇ ਥੋੜੀ ਲਾਇਆ ਗਾਡਰ। ਕੰਮ ਹੁਣ ਤੁਹਾਡੇ ਸਾਹਮਣੇ ਹੀ ਚੱਲ ਰਿਹਾ, ਜਦੋਂ 24 ਘੰਟੇ ਚਲਾਉਂਦੇ ਆ ਕਿ ਜਿੰਨਾ ਉਹਨਾਂ ਦਾ ਠੇਕੇਦਾਰਾਂ ਦਾ ਚੱਲਦਾ ਕੰਮ ਚੱਲੀ ਜਾਂਦਾ।